ਮਿੱਤਰੋ, ਦੁਨੀਆਦਾਰੀ ਤੇ ਸਬਰ ਖਤਮ ਹੋ ਗਿਆ, ਪਤਾ ਨਹੀਂ ਕੀ ਬਣਨਾ, ਕਲਯੁਗੀ ਦੁਨੀਆਦਾਰੀ ਆ। ਆ ਨਿੱਕੀ ਜੀ ਵੀਡੀਓ ਪੂਰੀ ਦੇਖ ਕੇ ਕਮੈਂਟ ਜ਼ਰੂਰ ਕਰਿਓ। ਅੱਜ ਬੀਰਾਬੱਦੀ ਤੋਂ ਜੋ ਆਲੂਪੁਰ ਨੂੰ ਰਾਹ ਜਾਂਦਾ, ਉਹਦੇ ਉੱਪਰ ਗੱਠਾਂ ਵਾਲਾ ਟਰਾਲਾ ਆਈ ਜਾਂਦਾ ਸੀ ਤੇ ਉਹਦੇ ਸਾਹਮਣੇ ਕੰਬਾਈਨ ਆ ਗਈ ਤੇ ਦੋਨਾਂ ਦਾ ਆਪਸ ਦੇ ਵਿੱਚ ਆਹਮਣਾ ਸਾਹਮਣਾ ਹੋ ਗਿਆ ਵੀ ਸਾਈਡ ਕਿਸੇ ਨੂੰ ਵੀ ਨਹੀਂ ਮਿਲਦੀ ਸੀ ਲੰਘਣ ਵਾਸਤੇ। ਮਸ਼ੀਨ ਦੇ ਪਿੱਛੇ ਕਾਟਰ ਵੀ ਪਾਇਆ ਸੀਗਾ ਤੇ ਲੋਕ ਭਲੇ ਮਾਨਸ ਇੰਨੇ ਸੀਗੇ, ਨਾ ਤਾਂ ਕਿਸੇ ਨੇ ਉੱਤਰ ਕੇ ਮਸ਼ੀਨ ਬੈਕ ਕਰਵਾਈ, ਸਭ ਬੈਠੇ ਆਪਦੇ ਸਾਧਨਾਂ 'ਚ ਦੇਖੀ ਗਏ ਵੀ ਕੀ ਬਣੂ ਕੀ ਬਣੂ। ਸਭ ਨੂੰ ਪਤਾ ਸੀ ਵੀ ਜੇ ਮਸ਼ੀਨ ਸਾਈਡ ਤੇ ਹੋਊ ਤਾਂ ਹੀ ਟਰਾਲਾ ਲੰਘੂਗਾ, ਜੇ ਗੱਠਾਂ ਵਾਲਾ ਸਾਈਡ ਤੇ ਹੋਊ ਤਾਂ ਮਸ਼ੀਨ ਲੰਘੂਗੀ। ਪਰ ਕਿਸੇ ਨੇ ਵੀ ਕੋਈ ਪਹਿਲਾਂ ਤਾਂ ਹੱਥ ਨਹੀਂ ਹਿਲਾਇਆ। ਮਸ਼ੀਨ ਵਾਲੇ ਭਰਾ ਨੇ ਅੱਧਾ ਘੰਟਾ ਮੱਥਾ ਮਾਰ ਕੇ ਕੰਪੈਨ ਵਿੰਗੀ ਟੇਢੀ ਕਰਕੇ ਹਾਰ ਕੇ ਕੰਪੈਨ ਸਿੱਧੀ ਪੁੱਠੀ ਸਿੱਧੀ ਕਰ ਲਈ। ਤੇ ਉਸ ਤੋਂ ਬਾਅਦ ਲੋਕਾਂ ਦੀ ਹੱਦ ਤਾਂ ਉਦੋਂ ਹੋਈ ਜਦੋਂ ਟਰਾਲੇ ਵਾਲਾ ਭਰਾ ਆਪਦਾ ਟਰਾਲਾ ਬੈਕ ਲਾਉਣ ਲੱਗ ਗਿਆ। ਸਹਿਮਤੀ ਬਣ ਗਈ ਵੀ ਤੂੰ ਟਰਾਲਾ ਬੈਕ ਕਰ, ਮਸ਼ੀਨ ਪੁੱਠੀ ਹੁੰਦੀ ਨਹੀਂ, ਪਿੱਛੇ ਕਾਟਰ ਪਾਇਆ ਹੋਇਆ। ਤੇ ਲੋਕ ਦੇਖੋ ਟਰਾਲਾ ਬੈਕ ਹੋਈ ਜਾਂਦਾ ਤੇ ਕੋਲੋਂ ਦੀ ਮੋਟਰਸਾਈਕਲ ਟਰਾਲੇ ਦੇ ਲੰਘੀ ਜਾਂਦੇ ਆ। ਤੇ ਫੇਰ ਗਲਤੀ ਪਤਾ ਕਿਹਦੀ ਵੱਜਣੀ ਆ ਜੇ ਕੋਈ ਨੀਕੀ ਹੋ ਗਈ? ਟਰਾਲੇ ਵਾਲੇ ਦੀ। ਮੋਟਰਸਾਈਕਲ ਵਾਲੇ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਗਾ ਤੇ ਗਲਤੀ ਵੱਜਣੀ ਆ ਸਾਰੀ ਟਰਾਲੇ ਵਾਲੇ ਦੀ ਵੀ ਟਰਾਲਾ ਆਊਟ ਸਾਈਡ ਸੀ ਜਾਂ ਕਿਵੇਂ ਵੀ ਲਾ ਲਓ, ਕਿਉਂਕਿ ਸਾਧਨ ਵੱਡੇ ਦੀ ਗਲਤੀ ਹੁੰਦੀ ਆ। ਉਹ ਦੇਖੋ ਤੁਸੀਂ, ਮੋਟਰਸਾਈਕਲ ਵਾਲਿਆਂ ਨੂੰ ਸਬਰ ਨਹੀਂ ਹੈਗਾ ਵੀ ਦੋ ਮਿੰਟ ਰੁਕ ਜਾਈਏ, ਟਰਾਲੇ ਨੂੰ ਬੈਕ ਹੋ ਲੈਣ ਦਿਓ, ਮਸ਼ੀਨ ਸਾਈਡ ਤੇ ਲੱਗ ਜੂ, ਸਾਰੇ ਸਾਧਨ ਲੰਘ ਜਾਣਗੇ। ਪਰ ਨਾ, ਅੱਜ ਉਹ ਵਿਚਾਲੇ ਸਵਿਫਟ ਗੱਡੀ ਵਾਲਾ ਜਾਈ ਜਾਂਦੇ ਨੇ ਤਾਂ ਜੱਗੋ ਤੇਰਵੀਂ ਕਰਤੀ। ਤੁਸੀਂ ਵੀਡੀਓ ਪੂਰੀ ਦੇਖੋ। ਉਹ ਦੇਖੋ ਪਹਿਲਾਂ ਤਾਂ ਸਾਧਨ ਮੋਟਰਸਾਈਕਲ ਕਿਵੇਂ ਲੰਘੀ ਜਾਂਦੇ ਆ। ਇਹਨਾਂ ਕੋਲੇ ਇੱਕ ਮਿੰਟ ਦਾ ਵੀ ਟਾਈਮ ਨਹੀਂ ਸੀ। ਜੇ ਭਲੇ ਮਾਨਸੋ ਕੋਈ ਨੀਕੀ ਹੋ ਗਈ, ਤੁਸੀਂ ਤਾਂ ਜਾਣਾ ਹੀ ਜਾਣਾ, ਟਰਾਲੇ ਵਾਲੇ ਨੂੰ ਵੀ ਜਾ ਜਾਂਦੀ ਕਰ ਜਾਓਗੇ ਤੇ ਪਰਿਵਾਰ ਦੀ ਵੀ ਪਿੱਛੇ। ਪਰ ਨਾ, ਆਹ ਦੇਖੋ ਇੱਥੇ ਇੱਕ ਗੁੜੀਆਂ ਨੇ ਮੋਟਰਸਾਈਕਲ ਵੀ ਮਾਰਿਆ ਬਾਬੇ 'ਚ ਵਿਚਾਰੇ 'ਚ, ਬਜ਼ੁਰਗ ਜਾਓ। ਦੇਖੋ ਤੁਸੀਂ ਸਵਿਫਟ ਵਾਲੇ ਦੇ ਕਾਰਨਾਮੇ ਦੇਖੋ, ਟਰਾਲਾ ਹਜੇ ਬੈਕ ਹੋਈ ਜਾਂਦਾ, ਮਸ਼ੀਨ ਫਸੀ ਖੜੀ ਆ ਤੇ ਉਹਨੇ ਸਵਿਫਟ ਜਾ ਕੇ ਆਪਦੀ ਵਿਚਾਲੇ ਲਾਤੀ, ਮਸ਼ੀਨ ਦੇ ਬਰਾਬਰ ਤੇ ਲਾਤੀ। ਕਹਿੰਦਾ ਮੈਂ ਪਹਿਲਾਂ ਲੰਘੂਗਾ, ਤੁਸੀਂ ਲੰਘਣਾ ਨਾ ਲੰਘੋ। ਮੋਟਰਸਾਈਕਲ ਇੱਕ ਮਿੰਟ ਦਾ ਵੀ ਸਬਰ ਨਹੀਂ ਸੀ ਕਿਸੇ ਕੋਲੇ, ਇੱਕ ਸਕਿੰਟ ਦਾ ਵੀ। ਆਵਾਜਾਈ ਸਭ ਨੇ ਆਪਦੀਆਂ ਹੀ ਰੱਖੀ ਜਾਰੀ, ਨਾ ਤਾਂ ਕਿਸੇ ਨੇ ਦੇਖਿਆ ਵੀ ਐਡੇ ਸਾਧਨ ਦੋ ਫਸੇ ਖੜੇ ਆ, ਪਿੱਛੇ ਪੰਜਾਹ ਗੱਡੀਆਂ ਖੜੀਆਂ ਗੀਆਂ। ਨਾ, ਮੋਟਰਸਾਈਕਲਾਂ ਨੇ ਤਾਂ ਬਈ ਕਮਾਲ ਹੀ ਕਰਤੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹ, ਕਿਉਂਕਿ ਇਹ ਹੁਣ ਗੱਠਾਂ ਵਾਲੇ ਟਰਾਲੇ ਚੱਲੀ ਜਾਂਦੇ ਆ, ਆਮ ਤੌਰ ਤੇ ਹੀ ਇਹ ਜਾਮ ਲੱਗਣੇ। ਤੁਸੀਂ ਸਾਈਡ ਤੋਂ ਦੀ ਲੰਘਦੇ ਹੋ, ਬਚਾ ਕੇ ਲੰਘਿਆ ਕਰੋ, ਕਿਉਂਕਿ ਗੱਠ ਨਾ ਜਿਹੜੀ ਉੱਤੇ ਪੈਂਤੀ ਤੋਂ ਚਾਲੀ ਕਿੱਲੋ ਦੀ ਹੁੰਦੀ ਆ ਟਰਾਲੇ ਉੱਤੇ। ਜੇ ਕੋਈ ਉੱਨੀ ਇੱਕੀ ਹੋ ਜਾਂਦੀ ਟਰਾਲੇ 'ਚ, ਕੋਈ ਟਾਇਰ ਹੋ ਜਾਂਦਾ ਜਾਂ ਪਾੜ ਜਾਂਦਾ। ਪਰ ਕਿਸੇ ਨੇ ਵੀ ਨਹੀਂ ਸੋਚਿਆ ਕੁਛ ਵੀ ਵੀ ਕੋਈ ਖੜ੍ਹ ਜਾਈਏ, ਪਰ ਦੋ ਮਿੰਟ ਦਾ ਸਬਰ ਤਾਂ ਵੀ ਦੁਨੀਆ ਤੇ ਅੱਜ ਕੱਲ੍ਹ ਸਬਰ ਆਹ ਦੇਖ ਕੇ ਜਮੀ ਸਬਰ ਖਤਮ ਹੋ ਗਿਆ ਲੱਗਦਾ ਦੁਨੀਆ ਉੱਤੇ। ਕਿਸੇ ਨੂੰ ਨਾ ਤਾਂ ਆਪਦੀ ਜਾਨ ਦੀ ਪਰਵਾਹ ਤੇ ਨਾ ਕਿਸੇ ਦੀ ਪਰਵਾਹ ਗੀ ਵੀ ਉਹਦਾ ਵਿਚਾਰੇ ਦਾ ਕੀ ਬਣੂਗਾ ਜੇ ਸਾਡੇ ਨਾਲ ਕੋਈ ਨੀਕੀ ਹੋ ਗਈ, ਕਿਉਂਕਿ ਅੱਜ ਕੱਲ੍ਹ ਗਲਤੀ ਹਮੇਸ਼ਾ ਵੱਡੇ ਸਾਧਨ ਵਾਲੇ ਦੀ ਹੁੰਦੀ ਹੈ। ਇੱਥੇ ਸੌ ਬੰਦਾ ਦੇਖੀ ਜਾਂਦਾ ਸੀ, ਕਿਸੇ ਨੇ ਨਹੀਂ ਕਹਿਣਾ ਸੀ ਮੋਟਰਸਾਈਕਲ ਵਾਲੇ ਦੀ ਗਲਤੀ ਆ। ਆਹ ਦੇਖੋ ਤੁਸੀਂ, ਆਹ ਬਾਬੇ ਦੇ ਵਿਚਾਰੇ ਬਜ਼ੁਰਗ ਦੇ ਵਿੱਚ ਲਿਆ ਕੇ ਗੁੜੀ ਆ ਕੇ ਮੋਟਰਸਾਈਕਲ ਤੇ ਸੀ, ਉਹ ਵੀ ਵਿੱਚ ਮਾਰਿਆ, ਕਿਉਂਕਿ ਆਊਟਸਾਈਡ ਚੱਲੀ ਜਾਂਦੇ ਸੀ ਸਾਰੇ।
ਤਾਂ ਸੁਭਾਵਿਕ ਗੱਲ ਹੀ ਆ ਵੀ ਇੱਕ ਦੂਜੇ ਦੇ ਵਿੱਚ ਸਾਧਨ ਤਾਂ ਵੱਜਣਗੇ। ਤੇ ਵਿਚਾਰੇ ਟਰਾਲੇ ਵਾਲੇ ਨੇ ਹਿੰਮਤ ਕਰਕੇ ਟਰਾਲਾ ਬੈਕ ਕਰਿਆ, ਮਸ਼ੀਨ ਸਾਈਡ ਤੇ ਹੋਈ। ਅੱਧੇ ਘੰਟੇ ਦੇ ਵਿੱਚ ਇਹ ਜਾਮ ਖੁੱਲਿਆ ਤੇ ਲੋਕਾਂ ਨੇ ਬਈ ਜਾ ਜਾਂਦੀ ਕਰਾਤੀ ਆਪਦੀ ਤੇ ਨਾਲੇ ਵਿਚਾਰੇ ਟਰਾਲੇ ਤੇ ਮਸ਼ੀਨ ਵਾਲੇ ਦੀ। ਬਹੁਤ ਖੱਜਲ ਖਵਾਰ ਹੋਏ ਦੋਨੇ, ਪਰ ਕਿਸੇ ਨੇ ਵੀ ਕੋਈ ਇਹਨਾਂ ਦਾ ਸਾਥ ਨਹੀਂ ਦਿੱਤਾ। ਬਈ ਜੇ ਕਿਤੇ ਇਹੋ ਜਿਹਾ ਕੰਮ ਹੋ ਜਾਏ, ਗੱਡੀਆਂ 'ਚ ਉਤਰ ਕੇ ਸਾਧਨ ਬੈਕ ਕਰਾਇਆ ਕਰੋ।